ਸਾਰੇ ਕੰਮ ਆਪ ਹੀ ਕਰਨੇ ਆ, ਇਹਨੂੰ ਰੱਖਿਆ ਕਾਹਦੇ ਲਈ ਆ? 11 ਵੱਜ ਗਏ ਨੇ, ਇਹਨੂੰ ਪਤਾ ਹੀ ਨਹੀਂ ਕਿੰਨੇ ਵਜੇ ਆਉਣਾ ਟਾਈਮ ਤੇ।
ਵੀਰੇ, ਸਤਿ ਸ਼੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਦੁਕਾਨ ਤੇ ਕਿੰਨੇ ਵਜੇ ਆਉਣਾ ਹੁੰਦਾ? ਟਾਈਮ ਦੇਖ ਉਧਰ, 11 ਵੱਜ ਗਏ ਨੇ।
ਵੀਰੇ, ਮੈਂ ਤੁਹਾਨੂੰ
ਕੀ ਵੀਰੇ? ਬਹਾਨਾ ਸੋਚ ਲਿਆ ਹੋਣਾ ਵਾ ਕਿ ਵੀਰੇ ਨੂੰ ਬਹਾਨਾ ਲਾ ਦੂੰਗੀ, ਵੀਰੇ ਨੇ ਮੰਨ ਜਾਣਾ ਵਾ।
ਵੀਰੇ, ਪਰ ਮੇਰੀ ਤੁਸੀਂ ਗੱਲ ਤਾਂ
ਕੀ ਗੱਲ ਸੁਣੋ? ਕੱਲ ਕਿੱਥੇ ਸੀ? ਛੁੱਟੀ ਕਿਉਂ ਕੀਤੀ?
ਵੀਰੇ, ਮੈਂ ਉਹੀ ਤਾਂ ਦੱਸਣ ਲੱਗੀ ਆ ਤੁਹਾਨੂੰ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ ਪਏ।
ਸਿਮਰਨ, ਮੇਰੀ ਗੱਲ ਸੁਣ, 11 ਵੱਜ ਗਏ ਨੇ, ਸਾਰੇ ਕੰਮ ਮੈਂ ਕਰ ਲਏ ਆ, ਹੁਣ ਤੂੰ ਕਰੇਂਗੀ ਕੀ? ਤੈਨੂੰ ਰੱਖਿਆ ਕਾਹਦੇ ਲਈ ਆ? ਤਨਖਾਹ ਕਾਹਦੇ ਲਈ ਦਿੰਨੇ ਆ? ਕੰਮ ਦੀ? ਕੰਮ ਤਾਂ ਆਪ ਕਰਨਾ ਪੈ ਰਿਹਾ ਸਾਨੂੰ। ਮੈਂ ਤੈਨੂੰ ਸਲਾਹ ਦਿੰਨਾ, ਤੂੰ ਕਿਤੇ ਹੋਰ ਹੀ ਲੱਗ ਜਾ।
ਵੀਰੇ, ਤੁਸੀਂ ਨਾ ਕੁਝ ਜ਼ਿਆਦਾ ਬੋਲ ਰਹੇ ਹੋ।
ਕੀ ਜ਼ਿਆਦਾ ਬੋਲ ਰਹੇ ਹੋ? ਮੈਨੂੰ ਪਤਾ ਵਾ।
ਠੀਕ ਆ ਵੀਰੇ, ਹੁਣ ਨਾ ਮੈਂ ਕਿਤੇ ਹੋਰ ਹੀ ਕੰਮ ਦੇਖੂੰਗੀ।
ਦੇਖੂੰਗੀ ਨਹੀਂ, ਦੇਖ ਲਾ, ਹੁਣੇ ਜਾ। ਲੋੜ ਨਹੀਂ ਹੈਗੀ ਇੱਥੇ ਤੇਰੀ। ਨਾਲੇ ਇਹ ਨਾ ਸੋਚ ਕਿ ਤੇਰੇ ਤੋਂ ਬਗੈਰ ਕੰਮ ਨਹੀਂ ਚੱਲਣਾ ਸਾਡਾ। ਕੋਈ ਕੰਮ ਨਹੀਂ ਰੁਕਦਾ ਹੁੰਦਾ ਕਿਸੇ ਤੋਂ ਬਗੈਰ।
ਠੀਕ ਆ ਵੀਰੇ, ਹੁਣ ਤੁਸੀਂ ਮੈਨੂੰ ਫੋਨ ਵੀ ਨਾ ਕਰਿਓ ਫਿਰ।
ਉਹ ਨਹੀਂ ਕਰਦਾ ਤੈਨੂੰ ਫੋਨ। ਆਈ ਵੱਡੀ, ਫੋਨ ਨਾ ਕਰਿਓ, ਜ਼ੁਬਾਨ ਲੜਾਂਦੀ ਪਈ ਆ ਮੇਰੇ ਨਾਲ।
ਉਹ ਹਾਂਜੀ ਜਨਾਬ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਗੱਲ, ਇਕੱਲਾ ਹੀ ਲੱਗਿਆ ਕੰਮ?
ਉਹ ਭਾਜੀ, ਹੁਣ ਕੰਮ ਤਾਂ ਕਰਨਾ ਹੀ ਆ, ਕੋਈ ਆਵੇ ਜਾਂ ਨਾ ਆਵੇ।
ਕੀ ਗੱਲ, ਸਿਮਰਨ ਆਈ ਨਹੀਂ?
ਤੁਹਾਡੇ ਸਾਹਮਣੇ ਹੀ ਆ ਭਾਜੀ, 12 ਵੱਜਣ ਵਾਲੇ ਆ। ਕੱਲ ਵੀ ਛੁੱਟੀ ਤੇ ਸੀਗੀ।
ਤੇ ਫਿਰ?
ਭਾਜੀ, ਇੰਨੀ ਤਨਖਾਹ ਦੇਣ ਦਾ ਕੋਈ ਫਾਇਦਾ ਨਹੀਂ ਜੇ ਕੰਮ ਸਾਰਾ ਆਪ ਹੀ ਕਰਨਾ ਆਪਾਂ।
ਤੇ ਫਿਰ ਮਤਲਬ ਉਹਨੂੰ ਕੱਢ ਦਈਏ?
ਭਾਜੀ, ਕੱਢਣਾ ਹੀ ਪੈਣਾ।
ਫੋਨ ਕਰ ਲਾ ਉਹਨੂੰ, ਬੁਲਾ ਲਾ। ਐਵੇਂ ਇਕੱਲੇ ਤੋਂ ਕੰਮ ਨਹੀਂ ਹੋਣਾ। ਸਮਾਨ ਤਾਂ ਤੈਨੂੰ ਪਤਾ ਨਹੀਂ ਕਿੱਥੇ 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 ਨਹੀਂ ਪਿਆ।
ਭਾਜੀ, ਫੋਨ ਕਰਕੇ ਕੀ ਫਾਇਦਾ? ਬੇਇੱਜ਼ਤੀ ਕਰਾਵਾਂਗੇ। ਅਗਲੇ ਨੇ ਇੱਕ ਬਹਾਨਾ ਲਾ ਦੇਣਾ ਵਾ, ਉਹਨੂੰ ਪਤਾ ਵਾ ਕਿ ਵੀਰੇ ਨੂੰ ਕਵਾਂਗੇ, ਵੀਰੇ ਨੇ ਮੰਨ ਜਾਣਾ ਵਾ।
ਚੱਲ ਤੇਰੀ ਮਰਜ਼ੀ ਆ ਭਰਾਵਾ।
ਉਹ ਵੀਰੇ, ਪਤਾ ਕੀ ਆ, ਸਾਲ 2 ਸਾਲ ਬਾਅਦ ਨਾ ਹਰੇਕ ਵਰਕਰ ਨੂੰ ਲੱਗਣ ਲੱਗ ਜਾਂਦਾ ਵਾ ਕਿ ਮੇਰੇ ਤੋਂ ਬਗੈਰ ਕੋਈ ਕੰਮ ਨਹੀਂ ਚੱਲਣਾ। ਭਾਜੀ, ਏਦਾਂ ਕੋਈ ਕੰਮ ਨਹੀਂ ਰੁਕਦਾ ਹੁੰਦਾ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੈਂਡ ਗਲਵਜ਼ ਦਿਓ।
ਬਾਵੇ, ਹੈਂਡ ਗਲਵਜ਼ ਦਿਓ। ਲੈ ਲਓ।
ਸਮਾਨ ਹੀ ਪਤਾ ਨਹੀਂ ਕਿੱਥੇ ਕਿੱਥੇ ਵਾੜਿਆ ਹੋਇਆ ਵਾ। ਸਮਾਨ ਲੱਭਣਾ ਕਿੱਥੋਂ ਆ?
ਸਾਰਾ ਸਮਾਨ ਖਰਾਬ ਕੀਤਾ ਪਿਆ ਵਾ। ਵੀਰੇ, ਗਲਵਜ਼ ਹੈ ਨਹੀਂ ਗੇ, ਲੱਭਦੇ ਨਹੀਂ ਪਏ ਵੀਰੇ, ਸਿਮਰਨ ਨੂੰ ਪਤਾ ਹੋਣਾ ਵਾ।
ਤੇ ਫੇਰ ਹੁਣ ਕਸਟਮਰ ਮੋੜ ਦਈਏ?
ਭਾਜੀ, ਚੀਜ਼ ਹੀ ਪਤਾ ਨਹੀਂ ਕਿੱਧਰ ਕਿੱਧਰ ਵਾੜ ਕੇ ਰੱਖੀਆਂ ਹੋਈਆਂ ਨੇ, ਸਾਰਾ ਸਮਾਨ ਖਰਾਬ ਹੋਇਆ ਪਿਆ ਆਪਣਾ।
ਕਿਤੇ ਹੋਰ ਲੈ ਲਓ ਜੀ।
ਓਕੇ ਜੀ।
ਭਾਜੀ, ਪਤਾ ਕੀ ਆ, ਐਵੇਂ ਆਪਾਂ ਸਿਰ ਤੇ ਚੜਾਇਆ ਹੋਇਆ ਉਹਨੂੰ। ਤੁਸੀਂ ਫੋਨ ਕਰਕੇ ਨਾ ਉਹਨੂੰ ਜਵਾਬ ਦਿਓ, ਸਾਰਾ ਸਮਾਨ ਆਪਣਾ ਖਰਾਬ ਹੋਈ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ।
ਵੀਰੇ, ਸਮਾਨ ਲੈਣਾ ਸੀਗਾ।
ਹਾਂਜੀ ਬਾਵੇ।
ਹਾਂਜੀ ਵੀਰੇ।
ਗੁੜੀਆ ਨੂੰ ਸਮਾਨ ਦਿਓ।
ਹਾਂਜੀ, ਦੱਸੋ।
ਵੀਰੇ, ਉਹ ਦੀਦੀ ਨਹੀਂ ਆਏ?
ਕਿਹੜੇ ਦੀਦੀ?
ਜਿਹੜੇ ਇੱਥੇ ਕੰਮ ਕਰਦੇ ਨੇ।
ਨਹੀਂ, ਆਏ ਨਹੀਂ ਉਹ।
ਵੀਰੇ, ਸਮਾਨ ਲੈਣਾ ਸੀਗਾ ਮੈਂ।
ਹਾਂਜੀ, ਬੋਲੋ, ਕੀ ਚੀਜ਼ ਚਾਹੀਦੀ ਹੈ, ਮੈਂ ਦੇ ਦਿੰਦਾ।
ਵੀਰੇ, ਮੈਂ ਉਹਨਾਂ ਤੋਂ ਹੀ ਸਮਾਨ ਲੈਣਾ ਸੀਗਾ।
ਉਹ ਦੱਸੋ, ਚਾਹੀਦਾ ਕੀ ਹੈ ਤੁਹਾਨੂੰ?
ਵੀਰੇ, ਜਿਹੜਾ ਕੁੜੀਆਂ ਤੋਂ ਸਮਾਨ ਲੈਣਾ, ਕੁੜੀਆਂ ਤੋਂ ਹੀ ਲਵਾਂਗੇ, ਮੁੰਡਿਆਂ ਤੋਂ ਥੋੜ੍ਹੀ ਲਵਾਂਗੇ।
ਉਹ ਕੀ ਕੁੜੀਆਂ ਮੁੰਡੇ, ਤੁਸੀਂ ਸਮਾਨ ਦੱਸੋ, ਲੈਣਾ ਕਿ ਨਹੀਂ ਲੈਣਾ?
ਵੀਰੇ ਨਹੀਂ, ਜਦੋਂ ਆਊਗਾ ਮੈਂ ਉਹਨਾਂ ਤੋਂ ਹੀ ਸਮਾਨ ਲੈ ਲੂੰਗੀ, ਕੋਈ ਨਾ।
ਕੋਈ ਨਹੀਂ ਫਿਰ, ਉਹਨਾਂ ਨੇ ਨਹੀਂ ਆਣਾ ਹੁਣ। ਕੁੜੀ ਤੋਂ ਲੈਣਾ, ਮੁੰਡੇ ਨੂੰ ਥੋੜੀ ਦੱਸੂਗੇ, ਇਹ ਕੀ ਗੱਲ ਹੋਈ? ਵੀਰੇ, ਤੁਸੀਂ ਕੋਈ ਸੋਚਿਆ?
ਬਾਵੇ, ਸਵੇਰ ਦੇ ਚਾਰ ਗਾਹਕ ਮੁੜ ਗਏ ਆ। ਕਿਤੇ ਤੈਨੂੰ ਸਮਾਨ ਨਹੀਂ ਪਤਾ ਤੇ ਕਿਤੇ ਤੂੰ ਕੁੜੀਆਂ ਨਾਲ ਐਦਾਂ ਬੋਲਦਾ ਪਿਆ ਜਿਵੇਂ ਪਤਾ ਨਹੀਂ ਆਪਣੇ ਤੋਂ ਹੀ ਸਮਾਨ ਮਿਲਦਾ, ਕਿਸੇ ਹੋਰ ਤੋਂ ਮਿਲਦਾ ਹੀ ਨਹੀਂ।
ਉਹ ਵੀਰੇ, ਤੁਹਾਨੂੰ ਪਤਾ ਕੀ ਹੋ ਰਿਹਾ ਆਪਣੀ ਦੁਕਾਨ ਤੇ? ਮੈਨੂੰ ਲੱਗਦਾ ਸਿਮਰਨ ਹੀ ਗਾਹਕ ਭੇਜ ਰਹੀ ਹੈ ਬਾਰ-ਬਾਰ।
ਉਹ ਭਰਾਵਾ, ਵਹਿਮ ਦਾ ਇਲਾਜ ਕਰਾ, ਮੈਨੂੰ ਨਹੀਂ ਲੱਗਦਾ ਤੇਰੇ ਵਹਿਮ ਦਾ ਇਲਾਜ ਹੋਣਾ।
ਉਹ ਭਾਜੀ, ਤੁਸੀਂ ਪਤਾ ਕੀ ਕਰੋ, ਫੋਨ ਕਰੋ ਤੇ ਅਗਲੇ ਨੂੰ ਜਵਾਬ ਦਿਓ।
ਚੱਲ, ਮੰਮੀ ਦਾ ਵੀ ਫੋਨ ਆ ਗਿਆ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਸਿਮਰਨ ਆਈ ਨਹੀਂ? ਕੋਈ ਨਹੀਂ, ਮੈਂ ਬਾਵੇ ਨੂੰ ਭੇਜਦਾ ਜੀ। ਜਾ ਫਿਰ ਚਾਹ ਫੜ ਲਿਆ ਕਰੋ।
ਸਿਮਰਨ, ਚਾਹ ਫੜ ਕੇ ਲੈ। ਸਿਮਰਨ ਤਾਂ ਆਈ ਨਹੀਂ। ਵੀਰੇ, ਮੈਂ ਜਾਊਂਗਾ ਚਾਹ ਫੜਨ ਹੁਣ?
ਮੈਂ ਚੱਲ ਜਾ।
ਭਾਜੀ, ਗਰਮੀ ਤਾਂ ਦੇਖੋ ਕਿੰਨੀ ਆ।
ਤੇ ਉਹ ਵੀ ਤਾਂ ਜਾਂਦੀ ਸੀਗੀ, ਘਰੇ ਜਾਣਾ ਵਾ। ਫਿਰ ਤਾਂ ਤੂੰ ਚਾਰ ਮਹੱਲੇ ਟੱਪ ਕੇ ਜਾਣਾ, ਆਪਣੇ ਘਰੋਂ ਚਾਹ ਲੈ ਕੇ ਨਹੀਂ ਜਾਂ ਲੈ ਆ, ਉਹ ਵੀ ਤਾਂ ਲਿਆਂਦੀ ਆ ਰੋਜ਼। ਉਹਨੇ ਤਾਂ ਕਦੀ ਕਿਹਾ ਨਹੀਂ ਗਰਮੀ ਲੱਗਦੀ ਕਿ ਸਰਦੀ ਲੱਗਦੀ। ਉਹ ਜਾ ਲੈ ਆ, ਬਣੀ ਪਈ ਆ ਚਾਹ, ਨਾਲੇ ਦੋ ਕੱਪ ਹੀ ਲਿਆਈ। ਸਿਮਰਨ ਤਾਂ ਹੈ ਨੀ ਗੀ।
ਬਾਵੇ, ਮੈਂ ਨਾ ਥੋੜਾ ਜਿਹਾ ਜਾਣਾ 4:15।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਵਧੀਆ, ਠੀਕ ਹੈ, ਕੋਈ ਨਹੀਂ, ਮੈਂ ਚਾਹ ਪੀਂਦਾ ਪਿਆ ਸੀ, ਆ ਗਿਆ 5 ਕੁ ਮਿੰਟ ਤੱਕ। ਓਕੇ।
ਕਿੱਧਰ?
ਮੰਮੀ ਦਾ ਫੋਨ ਆਇਆ ਸੀ ਵੀਰੇ, ਸਿੰਮੀ ਰਹਿਣ ਗਈ ਹੋਈ ਆ, ਕਹਿੰਦੇ ਉਹਨੂੰ ਲੈ ਜੀ ਤੇ ਨਾਲੇ ਮਾਰਕੀਟ ਤੋਂ ਕੱਪੜੇ ਦਵਾ ਦੀ।
ਤੂੰ ਇਦਾਂ ਕਰੀ, ਸ਼ਾਮ ਨੂੰ ਚੱਲ ਜੀ, ਉਹਨੂੰ ਲੈ ਆਈ। ਮੈਂ ਨਾ ਮਾਰਕੀਟ ਜਾਣਾ, ਮੈਂ ਸਾਈ ਫੜੀ ਹੋਈ ਆ, ਮੈਂ ਸਮਾਨ ਪਹੁੰਚਾਣਾ।
ਉਹ ਭਾਜੀ, ਮਾਰਕੀਟ ਤੁਸੀਂ 2 ਦਿਨ ਰੁਕ ਕੇ ਚੱਲ ਜਿਓ, ਉਹ ਕੱਲ ਉਹਦਾ ਜਨਮ ਦਿਨ ਆ, ਉਹਨੂੰ ਡਰੈਸ ਦਵਾਉਣੀ ਆ।
ਉਹ ਤੇਰਾ ਦਿਮਾਗ ਖਰਾਬ ਆ? 2 ਦਿਨ ਰੁੱਕ ਕੇ ਚੱਲ ਜਿਓ। ਸਵੇਰ ਦੇ ਮੈਂ 4 ਗਾਹਕ ਮੋੜ ਤੇ ਆ, ਤੇ ਹੁਣ ਮੈਂ ਜਿਹੜਾ 1000 1500 ਬਚਣਾ ਉਹ ਵੀ ਛੱਡਦਾ। ਸਿਮੀ ਨੂੰ ਸ਼ਾਮ ਨੂੰ ਲੈ ਆਈ।
ਭਾਜੀ, ਉਹਦਾ ਜਨਮ ਦਿਨ ਆ, ਤੁਹਾਨੂੰ ਪਤਾ ਵਾ।
ਗੱਲ ਸੁਣ ਲੈ ਮੇਰੀ, ਕੱਲ ਵੀ ਤੂੰ ਦੁਕਾਨ ਤੇ ਆਣਾ ਨਹੀਂ, ਸਿਮਰਨ ਹੈ ਨਹੀਂਗੀ, ਮੈਂ ਇਕੱਲਾ ਮਤਲਬ ਦੇਖੀ ਜਾਵਾਂ ਦੁਕਾਨ ਤੇ ਗਾਹਕ ਵੀ ਮੋੜੀ ਜਾਵਾਂ। ਸੋਚ ਲਾ ਕੁਛ, ਦੁਕਾਨਦਾਰੀ ਬਾਰੇ ਵੀ ਸੋਚ ਲਾ।
ਭਾਜੀ, ਗਲਤੀ ਤਾਂ ਫਿਰ ਸਿਮਰਨ ਦੀ ਹੈ ਨਾ ਦੁਕਾਨ ਤੇ।
ਕਾਹਦੀ ਸਿਮਰਨ ਦੀ ਗਲਤੀ ਹੈ ਯਾਰ? ਕਿਹਨੇ ਜਵਾਬ ਦਿੱਤਾ ਉਹਨੂੰ?
ਭਾਜੀ, ਤੁਹਾਨੂੰ ਕਿੱਦਾਂ ਪਤਾ?
ਸਿਮਰਨ, ਤੂੰ ਕਿੱਧਰ ਜਾ ਰਹੀ ਹੈ?
ਵੀਰੇ, ਮੈਂ ਘਰੇ ਜਾ ਰਹੀ ਹਾਂ।
ਤੇ ਦੁਕਾਨ ਤੇ ਨਹੀਂ ਆਣਾ?
ਵੀਰੇ, ਮੈਂ ਗਈ ਸੀ ਦੁਕਾਨ 'ਤੇ ਅਤੇ ਬਾਵਾ ਵੀਰਾ ਕਹਿੰਦਾ ਕਿ ਤਾਂ ਕਰਕੇ ਵੀਰੇ।
ਤੂੰ ਇਦਾਂ ਕਰ, ਦਵਾਈ ਲਈ ਆ?
ਹਾਂਜੀ।
ਥੋੜੀ ਦੇਰ ਘਰੇ ਜਾ ਕੇ ਆਰਾਮ ਕਰ। ਤੂੰ ਨਾ 4 ਵਜੇ ਦੁਕਾਨ ਤੇ ਆ ਜੀ।
ਪਰ ਵੀਰੇ, ਹੁਣ ਨਾ ਮੇਰਾ ਦਿਲ ਨਹੀਂ ਕਰਦਾ ਕੰਮ ਕਰਨ ਨੂੰ ਉੱਥੇ।
ਤੂੰ ਮੇਰੇ ਕੋਲ ਕੰਮ ਕਰਦੀ ਆ ਕਿ ਉਹਦੇ ਕੋਲ? ਹੂੰ?
ਵੀਰੇ, ਤੁਹਾਡੇ ਕੋਲੇ।
ਤੈਨੂੰ ਅੱਜ ਤੱਕ ਮੈਂ ਕੁਛ ਉੱਚਾ ਨੀਵਾਂ ਬੋਲਿਆ?
ਨਹੀਂ ਵੀਰੇ।
ਫਿਰ ਤੂੰ ਮੇਰੇ ਮੂੰਹ ਨੂੰ ਤਾਂ ਆ ਸਕਦੀ ਹੈ ਨਾ?
ਹਾਂਜੀ।
ਆ ਜਾ, ਮੈਂ ਤੈਨੂੰ ਵਾਅਦਾ ਕਰਦਾ, ਤੈਨੂੰ ਅੱਜ ਤੋਂ ਬਾਅਦ ਕੁਛ ਨਹੀਂ ਬੋਲੂਗਾ, ਠੀਕ ਹੈ?
ਠੀਕ ਹੈ ਵੀਰੇ।
ਆ ਜੀ, ਮੈਂ ਤੇਰੀ ਵੇਟ ਕਰੂੰਗਾ।
ਜੀ।
ਬੋਲਣ ਲੱਗੇ ਸੋਚ ਲਿਆ ਕਰ ਕੀ ਬੋਲਦਾ ਪਿਆ ਵਾਂ, ਮੁੜ ਕੇ ਸੰਭਲਦਾ ਨਹੀਂ ਤੁਹਾਡੇ ਤੋਂ ਕੰਮ। ਨਾਲੇ ਜੇ ਮੈਂ ਸਿਮਰਨ ਨੂੰ ਰੱਖਿਆ ਹੋਇਆ ਨਾ ਇੱਥੇ, ਮੈਂ EMPLOYEE ਸਮਝ ਕੇ ਨਹੀਂ ਰੱਖਿਆ, ਛੋਟੀ ਭੈਣ ਸਮਝ ਕੇ ਰੱਖਿਆ ਹੋਇਆ। ਅਵਾ ਤਵਾ ਤੂੰ ਬੋਲੀ ਜਾਂਦਾ ਉਹਨੂੰ, ਅਗਲੀ ਤੈਨੂੰ ਅੱਗੋਂ ਬੋਲੀ ਨਹੀਂ, ਸ਼ੁਕਰ ਕਰ। ਕਿਸੇ ਦੀ ਮਜਬੂਰੀ ਵੀ ਸਮਝ ਲਈਦੀ ਆ। ਹੁਣ ਗੱਲ ਜਨਮ ਦਿਨ ਆ, ਤੂੰ ਆਣਾ ਸਾਰਾ ਦਿਨ, ਤੂੰ ਵੀ ਤਾਂ ਛੁੱਟੀ ਕਰੇਂਗਾ ਹੀ। ਤੇ ਫੇਰ ਜੇ ਤੈਨੂੰ ਮੈਂ ਬੋਲਣ ਲੱਗ ਜਾ ਫੇਰ ਕੀ ਕਰੇਂਗਾ?
ਭਾਜੀ, ਤਾਂ ਹੀ ਕਰਕੇ ਤਾਂ ਉਹ ਸਿਰ ਤੇ ਚੜੀ ਹੋਈ ਆ।
ਕੀ ਸਿਰ ਤੇ ਚੜੇ ਯਾਰ, ਕੀ ਤੰਗ ਕਰਦੀ ਆ ਤੈਨੂੰ ਦੱਸ? ਕੀ ਲੈ ਗਈ ਤੇਰਾ, ਕੀ ਖਾ ਗਈ ਤੇਰਾ ਉਹ?
ਕਾਕਾ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਜੇ EMPLOYEE ਹੋਰ ਲੱਭ ਸਕਦੇ ਆ ਨਾ, ਤੇ ਇੰਨੀ ਛੇਤੀ ਸੈੱਟ ਨਹੀਂ ਹੁੰਦੇ। ਉਹ ਤਾਂ ਆਪਣੇ ਵਾਂਗੂ ਕੰਮ ਕਰਦੀ ਆ ਅਗਲੀ, ਕਦੇ ਛੁੱਟੀ ਨਹੀਂ ਕਰਦੀ, ਕੁਛ ਨਹੀਂ ਕਰਦੀ। ਜੇ ਇੱਕ ਛੁੱਟੀ ਕਰ ਵੀ ਲਈ, ਕੀ ਮਾਂ ਮਾਰ ਲਏ ਯਾਰ ਤੇਰੇ ਉਹਨੇ। ਥੋੜਾ ਜਿਹਾ ਸਮਝਦਾਰੀ ਨਾਲ ਕੰਮ ਲੈ ਲਈਦਾ ਹੁੰਦਾ, ਬੰਦੇ ਸਾਂਭ ਲਈਦੇ ਹੁੰਦੇ ਆ। ਹੁਣ ਸਿਮਰਨ ਦੇ ਹੁੰਦੇ ਆ ਦੁਕਾਨ ਛੱਡ ਕੇ ਜਾਂਦੇ ਆਪਾਂ ਤੇ ਕੋਈ ਫਿਕਰ ਹੁੰਦੀ ਆ ਮਗਰੋਂ?
ਨਹੀਂ ਵੀਰੇ।
ਤੇ ਹੁਣ ਤੂੰ ਵੀ ਔਖਾ, ਮੈਂ ਵੀ ਔਖਾ। ਮੈਂ ਨਾ ਗਿਆ, 1000 1500 ਦਾ ਹੋਰ ਨੁਕਸਾਨ ਹੋ ਜਾਊਗਾ। ਤੂੰ ਨਾ ਗਿਆ, ਤੇਰੇ ਸਹੁਰੇ ਨਾਰਾਜ਼ ਹੋ ਜਾਣਗੇ। ਬੋਲਣ ਤੋਂ ਪਹਿਲਾਂ ਸੋਚ ਲਈਦਾ ਹੁੰਦਾ ਕਿਹਨੂੰ ਕੀ ਬੋਲਣਾ, ਕੀ ਨਹੀਂ ਬੋਲਣਾ। ਜੇ ਬਾਅਦ ਚ ਸੋਚੀਏ ਫਿਰ ਪਛਤਾਵਾ ਹੀ ਹੁੰਦਾ।
ਭਾਈ, ਹੁਣ ਫਿਰ ਕੀ ਕਰੀਏ?
ਕੀ ਕਰਨਾ, ਦੁਕਾਨ ਵਧਾਓ ਤੇ ਚੱਲਦੇ ਆ। ਅੱਗੇ ਵੀ ਨੁਕਸਾਨ ਹੋ ਰਿਹਾ, ਹੋਰ ਹੋ ਜਾਊਗਾ।
ਸਿਮਰਨ, ਤੂੰ ਇੱਥੇ?
ਹਾਂਜੀ ਵੀਰੇ।
ਮੈਂ ਬੁਲਾਇਆ ਉਹਨੂੰ ਇੱਥੇ, ਪਤਾ ਸੀ ਮੈਨੂੰ। 4 ਘੰਟੇ ਨਹੀਂ ਕੱਢਣੇ ਤੂੰ ਉਹਦੇ ਬਿਨਾਂ। ਸਿਮਰਨ, ਪਿਛਲੇ 6 ਮਹੀਨਿਆਂ 'ਚ ਕਿੰਨੀਆਂ ਛੁੱਟੀਆਂ ਕੀਤੀਆਂ ਤੂੰ?
ਵੀਰੇ, ਸਿਰਫ ਕੱਲ੍ਹ ਹੀ ਛੁੱਟੀ ਕੀਤੀ ਸੀ ਮੈਂ।
ਕਿਉਂ ਕੀਤੀ ਵੀਰੇ ਨੂੰ ਦੱਸ।
ਵੀਰੇ, ਮੈਂ ਠੀਕ ਨਹੀਂ ਸੀਗੀ।
ਸਿਹਤ ਠੀਕ ਨਹੀਂ ਨਾ ਸੀ?
ਹਾਂਜੀ।
ਕੀ ਕਰੇ ਯਾਰ ਅਗਲੀ, ਜਾਨ ਦੇ ਦੇਵੇ ਆਪਣੀ? ਸਵੇਰੇ ਕਿਉਂ ਆਈ ਸੀ ਤੂੰ ਦੱਸ ਦੇ।
ਵੀਰੇ, ਦਿਲ ਨਹੀਂ ਕਰਦਾ ਪਿਆ ਸੀ ਕੰਮ 'ਤੇ ਆਉਣ ਦਾ, ਮੈਂ ਠੀਕ ਨਹੀਂ ਸੀਗੀ, ਪਰ ਮੈਂ ਤਾਂ ਵੀ ਆਈ ਕਿ ਨਹੀਂ ਸਰਨਾ ਦੁਕਾਨ 'ਤੇ, ਔਖਾ ਹੋ ਜਾਣਾ ਵਾ। ਮੰਮਾ ਤਾਂ ਕਹਿੰਦੇ ਸੀ ਕਿ ਸੌਂ ਜਾ, ਰਹਿਣ ਦੇ ਜਾਣ ਨੂੰ, ਰੈਸਟ ਕਰ ਲਾ ਅੱਜ, ਪਰ ਮੈਂ ਕਿਹਾ ਨਹੀਂ, ਮੈਨੂੰ ਜਾਣਾ ਪੈਣਾ ਦੁਕਾਨ 'ਤੇ। ਨਹੀਂ ਤਾਂ ਵੀਰੇ, ਜਿਸ ਤਰ੍ਹਾਂ ਤੁਸੀਂ ਬੋਲੇ ਸੀ ਨਾ ਮੈਨੂੰ ਸਵੇਰੇ, ਮੇਰਾ ਦਿਲ ਨਹੀਂ ਸੀ ਆਉਣ ਦਾ। ਵੀਰੇ, ਮੈਂ ਕੰਮ ਜ਼ਰੂਰ ਕਰਦੀ ਹਾਂ, ਪਰ ਗੱਲਾਂ ਨਹੀਂ ਸੁਣ ਸਕਦੀ ਇੱਦਾਂ, ਕੋਈ ਵੀ ਨਹੀਂ ਸੁਣ ਸਕਦਾ। ਨਾਲੇ ਵੀਰੇ, ਜੇ ਤੁਹਾਡਾ ਕੰਮ ਸਰ ਸਕਦਾ ਨਾ, ਤਾਂ ਮੈਨੂੰ ਵੀ ਕਿਤੇ ਹੋਰ ਕੰਮ ਮਿਲ ਸਕਦਾ। ਤੇ ਨਾਲੇ ਮੈਨੂੰ ਤਾਂ ਇੱਥੋਂ ਤੋਂ ਵੱਧ ਤਨਖਾਹ 'ਤੇ ਕਿਤੇ ਹੋਰ ਕੰਮ ਮਿਲਦਾ ਪਿਆ, ਪਰ ਮੈਂ ਨਹੀਂ ਜਾਂਦੀ ਪਈ। ਕਿਉਂ? ਕਿਉਂਕਿ ਮੈਨੂੰ ਤੁਹਾਡਾ ਪਿਆਰ ਮਿਲਦਾ ਇੱਥੋਂ, ਘਰ ਵਾਲੀ ਫੀਲਿੰਗ ਆਉਂਦੀ ਇੱਥੇ ਮੈਨੂੰ।
ਸੌਰੀ ਸਿਮਰਨ, ਅੱਗੇ ਤੋਂ ਮੈਂ ਤੈਨੂੰ ਇਦਾਂ ਨਹੀਂ ਬੋਲੂੰਗਾ।
ਨਹੀਂ ਵੀਰੇ, ਤੁਸੀਂ ਸੋਰੀ ਨਾ ਕਹੋ, ਤੁਸੀਂ ਮੇਰੇ ਵੱਡੇ ਭਰਾ ਹੋ।
ਬਾਵੇ, ਪਰਿਵਾਰ ਬਣਾਉਣ ਨੂੰ ਸਦੀਆਂ ਲੱਗ ਜਾਂਦੀਆਂ ਨੇ ਤੇ ਮੂੰਹ ਚੋਂ ਨਿਕਲੇ ਹੋਏ ਬੋਲ ਵਾਪਸ ਨਹੀਂ ਆਉਂਦੇ। ਹੁਣ ਸੌਰੀ ਕਹਿਣ ਨਾਲ ਉਹਦਾ ਸਾਰਾ ਕੁਝ ਠੀਕ ਨਹੀਂ ਹੋਣਾ, ਪਰ ਫਿਰ ਵੀ ਦੇਖ, ਮੰਨ ਲਿਆ ਚਲੋ ਇੱਥੇ ਕੰਮ ਕਰਦੀ ਆ, ਇੱਕ ਦੋ ਛੁੱਟੀਆਂ ਕਰ ਲਈਆਂ, ਉਹਦੀ ਮਜਬੂਰੀ ਤਾਂ ਸੁਣ ਯਾਰ, ਘੱਟੋ ਘੱਟ ਉਹਦੀ ਗੱਲ ਤਾਂ ਸੁਣ। ਜੇ ਬੰਦੇ ਦੀ ਸਿਹਤ ਹੀ ਨਹੀਂ ਠੀਕ, ਕਿੱਦਾਂ ਆ ਜਾਵੇ ਯਾਰ ਕੰਮ ਤੇ? ਜੇ ਲੇਟ ਆਈ, ਅਗਲੀ ਤੈਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ, ਤੂੰ ਅੱਗੋਂ ਖਾਣ ਨੂੰ ਪੈਣਾ ਪਿਆ।
ਭਾਜੀ, ਮੇਰੇ ਦਿਮਾਗ 'ਚ ਗੱਲਾਂ ਕੋਈ ਹੋਰ ਹੀ ਚੱਲਦੀਆਂ ਪਈਆਂ ਸੀ।
ਤੇ ਹੋਰ ਕਿਸੇ ਦਾ ਗੁੱਸਾ ਉੱਤੇ ਲਾਏਗਾ?
ਉਹ ਭਾਜੀ, ਕੰਮ ਕਰਨਾ ਪੈ ਗਿਆ ਨਾ ਸਾਰਾ ਆਪ ਸਵੇਰੇ ਆ ਕੇ, ਤਾਂ ਕਰਕੇ।
ਉਹਨੇ ਤਾਂ ਕਦੀ ਕਿਹਾ ਨਹੀਂ ਕਿ ਮੈਨੂੰ ਤੁਸੀਂ ਐਕਸਟਰਾ ਕੰਮ ਵੀ ਕਰਾਉਂਦੇ ਹੋ, ਮੈਨੂੰ ਐਕਸਟਰਾ ਪੈਸੇ ਦਿਓ। ਆਪਾਂ ਤਾਂ ਘਰ ਦੇ ਕੰਮ ਵੀ ਕਹਿ ਦਿੰਦੇ ਉਹਨੂੰ ਕਦੇ ਕਦੇ। ਦੇਖ ਬਾਵੇ, ਬੜਾ ਔਖਾ ਪਰਿਵਾਰ ਬਣਿਆ, ਬਣਿਆ ਰਹਿਣ ਦੇ, ਠੀਕ ਆ? ਥੋੜੀ ਜਿਹੀ ਜ਼ੁਬਾਨ ਨਾ ਕਾਬੂ 'ਚ ਕਰ ਲਾ, ਜਿੰਨੀ ਲੋੜ ਆ ਉਨੀ ਬੋਲੋ।
ਠੀਕ ਹੈ ਵੀਰੇ, ਅੱਗੋਂ ਧਿਆਨ ਰੱਖੂੰਗਾ।
ਸਿਮਰਨ, ਅੱਗੇ ਤੋਂ ਜੇ ਤੂੰ ਛੁੱਟੀ ਕਰਨੀ ਹੈ ਨਾ, ਤੂੰ ਬਾਵੇ ਵੀਰੇ ਨੂੰ ਫੋਨ ਕਰ ਦਿਆ ਕਰ।
ਜੀ ਵੀਰੇ।
ਜੇ ਲੇਟ ਆਣਾ ਤਾਂ ਵੀ ਫੋਨ ਕਰ ਦਿਆ ਕਰ।
ਹਾਂਜੀ।
ਤੇਰੀ ਵੀ ਗਲਤੀ ਆ, ਤੂੰ ਫੋਨ ਵੀਰੇ ਨੂੰ ਕਰਦੀ ਨੀ ਗੀ, ਠੀਕ ਹੈ?
ਜੀ।
ਤੈਨੂੰ ਵੀ ਪਤਾ ਨਾ ਦੁਕਾਨ ਤੇ ਕੰਮ ਕਰਨਾ ਹੁੰਦਾ, 9 ਵਜੇ ਦਾ ਟਾਈਮ ਹੈ, ਕਸਟਮਰ ਆ ਜੇ, ਅੱਧੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਨਹੀਂਗਾ।
ਹਾਂਜੀ ਵੀਰੇ।
ਧਿਆਨ ਰੱਖਣਾ ਅੱਗੇ ਤੋਂ, ਠੀਕ ਹੈ?
ਜੀ।
ਚੱਲ ਜਾ ਫਿਰ ਤੂੰ।
ਠੀਕ ਹੈ ਵੀਰੇ।
ਸਿਮਰਨ,
ਹਾਂਜੀ ਵੀਰੇ।
ਬਾਵੇ ਵੱਲੋਂ ਮੈਂ ਮਾਫੀ ਮੰਗਦਾ ਤੇਰੇ ਤੋਂ।
ਨਹੀਂ ਨਹੀਂ ਵੀਰੇ, ਇੱਦਾਂ ਨਾ ਕਹੋ ਤੁਸੀਂ।
ਚੱਲ ਫਿਰ ਗਲਾਸ ਚੱਕ, ਚਾਹ ਪੀ ਲੈ।
ਜੀ।
ਠੀਕ ਹੈ ਨਾ ਸਿਹਤ ਤੇਰੀ ਹੁਣ?
ਹਾਂਜੀ ਵੀਰੇ, ਮੈਂ ਠੀਕ ਹਾਂ।
ਜਿਵੇਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉਵੇਂ ਹਰ ਵਰਕਰ ਇੱਕੋ ਜਿਹਾ ਨਹੀਂ ਹੁੰਦਾ। ਕਦੇ-ਕਦੇ ਵਰਕਰ ਦੀ ਮਜਬੂਰੀ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਹਰ ਬੰਦਾ ਝੂਠ ਨਹੀਂ ਬੋਲਦਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।